ਸਹੀ ਸਹੀ ਦੱਸ ਵੀਰ, ਕਹਿੰਦਾ ਮੈਂ ਇੰਡੀਆ 'ਚ ਕਰਦਾ ਕੰਮ। ਹੈਂ?
ਮੈਨੂੰ ਕਿ ਇੰਡੀਆ ਤੇ ਇਟਲੀ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਆਏ ਆ ਵੀ ਇੱਥੇ ਯਾਰ ਉੱਥੇ ਦੀ ਲੇਬਰ ਦਾ ਫਰਕ ਆ। ਪੈਸਾ ਬਣ ਜਾਂਦਾ ਜੀ, ਪਹਿਲਾਂ ਟਾਈਮ ਲੱਗਦਾ, ਫਿਰ ਉਹ ਤੋਂ ਬਾਅਦ ਬੰਦੇ ਦਾ।
ਦਸ ਦੋ ਸਾਲ ਤਾਂ ਬੈਗ ਚਕਾਉਂਦੀ ਆ ਇਹ।
ਹੈਂ?
ਇਹ ਦੋ ਸਾਲ ਤਾਂ ਬੈਗ ਚਕਾਉਂਦੀ ਆ।
ਦੋਸਤ ਹਾਂਜੀ, ਸਤਿ ਸ੍ਰੀ ਅਕਾਲ ਜੀ। ਪਿਛਲੇ ਬਲੌਗ 'ਚ ਦੇਖਿਆ ਤੁਸੀਂ ਆਪਾਂ ਕਪੋਤੋ ਲਾ ਰਹੇ ਤੇ ਇਹ ਕੰਧ ਤੇ ਆਪਣੀ ਹੋ ਗਈ ਡਨ, ਹੋ ਗਿਆ ਤਾਂ ਜੀ ਕੰਮ ਆ ਸਾਰੀ ਲਾ ਛੱਡੀ ਇੱਧਰ ਸਿਰੇ ਤੱਕ। ਬਾਕੀ ਬਾਕੀ ਮਾੜੀ ਮੋਟੀ ਹਜੇ ਜਿਹੜੀ ਡੈਂਟਿੰਗ ਫੈਂਟਿੰਗ ਆ ਉਹ ਰਹਿੰਦੀ ਆ, ਜਿਵੇਂ ਟਾਕੀ ਦੇ ਵਿੱਚ ਲੱਗਣੀ ਆ ਉਹ ਸਾਰਾ ਰਹਿੰਦਾ। ਤੇ ਮਾੜਾ ਮੋਟਾ ਜਿਹੜਾ ਹੁਣ ਸਮਾਨ ਲੈ ਕੇ ਆਉਣਾ, ਟਰੱਕ ਖੜਾ ਬਸ ਆਪਾਂ ਉਹ ਚੱਕ ਕੇ ਲੈ ਕੇ ਆਉਣਾ ਮਾਰਕੀਟ 'ਚ ਹੁਣ, ਕਿਉਂਕਿ ਮਾੜੇ ਜਿਹੇ ਪੀਸ ਘਟ ਗਏ ਆਪਣੇ। ਹੁਣ ਸੋਨੂੰ ਇੱਧਰਲੀ ਕੰਧ ਤੇ ਲਾ ਰਿਹਾ ਤਾ ਮਿਸਤਰੀ ਮਿਲਣਾ ਮਾੜਾ ਮੋਟਾ ਹੈਲੋ ਹਾਈ ਕਰਦੇ।
ਕਰਦਾ ਕਰਦਾ ਕੰਮ ਕਰਦਾ।
ਹੈਂ? ਕੰਮ ਕਰਦਾ ਮੁੰਡਾ, ਬਿਜੀ ਬਹੁਤ ਆ ਹੁਣ, ਕੰਮ ਖਿੱਚ ਛੱਡਿਆ। ਇੱਧਰ ਆਹ ਕੰਧ ਤੇ ਲੱਗ ਗਈ, ਹਜੇ ਫੀਸ਼ਰ ਜੇ ਮਾਰਨੇ ਆ, ਫੀਸ਼ਰ ਜੇ ਖਤਮ ਹੋ ਗਏ ਤੇ ਕੋਲੇ ਨਾਲੇ ਹਜੇ ਲਾਈ ਆ। ਇੱਧਰ ਉੱਪਰ ਤੱਕ ਜਾਣੀ ਆ ਹਜੇ। ਬਾ ਹਜੇ ਚੱਲ ਰਿਹਾ ਹਜੇ ਕੰਮ ਆਪਣਾ। ਆਹ ਕੰਧ ਤਾਂ ਫਰੰਟ ਤੇ ਜਿਵੇਂ ਆਪਣੀ ਟਾਇਲ ਹੋਈ ਗਈ ਆ, ਫਰੰਟ ਤੇ ਤਾਂ ਸਾਰੀ ਟਾਇਲ ਆ ਇੱਧਰ। ਮਾੜਾ ਪਾਣੀ ਪਾਵਾਂ ਹੈਂ? ਹਾਂਜੀ, ਸਤਿ ਸ੍ਰੀ ਅਕਾਲ ਜੀ। ਲੈ ਜੀ ਸੋਨੂੰ ਲਾਉਣ ਲੱਗਿਆ ਉਧਰ ਜਾਲੀ ਆਪਣੀ, ਇੱਧਰ ਕਪੋਤੋ ਲੱਗ ਗਈ ਤੀ, ਇੱਧਰ ਇਹ ਕੰਧ ਨੂੰ ਲੱਗ ਗਈ। ਆ ਵਾ ਫੀਸ਼ਰ ਜੇ ਮਾਰਨੇ ਆਪਾਂ ਨੇ।
ਬਸ ਲੇਟ ਹੋ ਗਏ ਤੇ ਰਾਤ ਜਿਵੇਂ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਵੀ ਮੜੀ ਘਟ ਗਿਆ ਦਾ ਸਮਾਨ ਆਪਣਾ, ਕਪੋਤੋ ਘਟ ਗਈ ਤੀ, ਉਹ ਚੱਕ ਕੇ ਲੈ ਕੇ ਆਂਦੀ ਆ। ਅੱਜ ਆਪਣਾ ਜੀ ਨੈਕਸਟ ਦਿਨ ਹੋ ਗਿਆ। ਬਸ ਅੱਜ ਜਾਲੀ ਜੂਲੀ ਮਾਰ ਦਾਂਗੇ, ਜਿਹੜਾ ਆਪਣਾ ਜਾਲੀ ਦਾ ਕੰਮ ਆ ਜੀ ਉਹ ਨਿਬੜ ਜੂਗਾ ਅੱਜ, ਸ਼ਾਇਦ ਇੱਧਰ ਨਿਬੜ ਜਾਵੇ, ਦੇਖਦੇ ਆ ਜੀ ਕਿਵੇਂ ਹੁੰਦਾ। ਹੁਣ ਖਿੱਚਣਾ ਕੰਮ ਪੂਰਾ। ਸੋਨੂ ਦੀ ਅੱਜ ਡੈਂਟਿੰਗ ਫੈਂਟਿੰਗ ਵੀ ਕਰਾਈ ਆਪਾਂ ਨੇ। ਸੋਨੂ ਜਿਹੜਾ ਹੁਣ ਹਾਂ ਜਿਹੜਾ ਉਧਰ ਉਹ ਆਇਆ ਤਾਂ ਤੈਨੂੰ ਮੈਸੇਜ ਤੈਨੂੰ ਬਹੁਤ ਆਉਂਦੇ ਆ ਹੁਣ। ਸਹੀ ਸਹੀ ਦੱਸ ਵੀਰ, ਕਹਿੰਦਾ ਮੈਂ ਇੰਡੀਆ 'ਚ ਕਰਦਾ ਕੰਮ। ਹੈਂ
ਮੈਨੂੰ ਕਿ ਇੰਡੀਆ ਤੇ ਇਟਲੀ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਆਏ ਆ ਵੀ ਇੱਥੇ ਯਾਰ ਉੱਥੇ ਦੀ ਲੇਬਰ ਦਾ ਫਰਕ ਆ, ਪੈਸਾ ਬਣ ਜਾਂਦਾ ਜੀ, ਪਹਿਲਾਂ ਟਾਈਮ ਲੱਗਦਾ, ਫਿਰ ਉਹ ਤੋਂ ਬਾਅਦ ਬੰਦੇ ਦਾ।
ਦਸ ਦੋ ਸਾਲ ਦਾ ਬੈਗ ਚਕਾਉਂਦੀ ਆ ਇਹ।
ਹੈਂ
ਇਹ ਦੋ ਸਾਲ ਦਾ ਬੈਗ ਚਕਾਉਂਦੀ ਆ।
ਦੋ ਸਾਲ ਬਹਿ ਕੇ ਚੱਕਣਾ ਵੀ ਐਨ ਲੀਕਾ ਕਢਾਉਂਦੀ ਐ ਇਟਲੀ, ਫਿਰ ਉਹ ਤੇ ਬਾਅਦ ਹੌਲੀ ਹੌਲੀ ਪੈਰ ਲੱਗਦੇ ਆ ਬੰਦੇ ਦੇ। ਪਹਿਲਾਂ ਤਾਂ ਸਟਰਗਲ ਸਟਰਗਲ ਆ, ਕਿਤੇ ਵੀ ਕਿਸੇ ਵੀ ਦੇਸ਼ 'ਚ ਚਲੇ ਜਾਓ ਸਟਰਗਲ ਸਾਰੇ ਪਾਸੇ ਹੀ ਕਰਨੀ ਪੈਂਦੀ ਆ। ਇੰਡੀਆ ਜਾਣੀ ਵਧੀਆ ਜੇ ਤੁਹਾਡਾ ਚੱਲਦਾ ਕੰਮ ਕਰ, ਦੱਬ ਕੇ ਰੱਖੋ ਕੀਲੀ। ਲਓ ਜੀ ਹੁਣ ਆਪਾਂ ਬਸ ਇੱਧਰ ਸੋਨੂ ਨੇ ਜਾਲੀ ਦਾ ਸ਼ੁਰੂ ਕਰ ਦੇਣਾ। ਹੁਣ ਆਪਾਂ ਨੇ ਉੱਧਰ ਮਾਰਨੇ ਆ ਫੀਸ਼ਰ ਆ, ਜਿਹੜੇ ਆਹ ਵਾਲੇ ਫੀਸ਼ਰ ਉੱਧਰ ਵੱਜੇ ਹੋਏ ਨਹੀਂ ਹੈਗੇ। ਨਾਲੇ ਸੋਨੂੰ ਆਹ ਕਹਿਣਾ ਤਾਂ ਮੈਂ ਤੈਨੂੰ ਇੱਕ ਦੋ ਰਹਿੰਦੀ ਐ, ਆਹ ਦੇਖ ਗਿੱਲੀ ਹੋ ਗਈ। ਹਾਂ ਕਹਿੰਦਾ ਲੋੜ ਨਹੀਂ।
ਹੈ
ਨਹੀਂ ਪਾਪਾ,
ਹਾਂ।
ਬਾਲ ਹੈਗੀ ਆ, ਬਾਲ ਸਹੀ, ਬਾਲ ਹੈਗੀ ਆ ਬਾਲ। ਸੌਰੀ ਵੀਰੇ, ਵੀਰੇ। ਹਾਂ, ਬਾਲ ਕਿੱਧਰ ਪਈ ਮੰਮੀ? ਪਤਾ ਨਹੀਂ।
ਬਸ ਕੰਮ ਚੱਲ ਰਿਹਾ। ਹਾਂ, ਕਿਵੇਂ ਹੋ ਗਿਆ? ਲੱਗ ਚੱਲੀ ਤੇਰੇ ਵਾਲੀ ਤਾਂ ਨਹੀਂ ਮੂਹਰੇ ਜੀ ਫਿਰ ਏਦਾਂ ਆਇਆ ਕਹੀਂ ਲਾ ਛੱਡਿਆ ਤੂੰ ਸਿਰੇ ਕੰਮ ਹੈ। ਬਸ ਮੇਰਾ ਵੀ ਉੱਪਰ ਉੱਪਰ ਵਾਲੇ ਰਹਿ ਗਏ ਬਸ। ਹੁਣ ਇੱਧਰ ਉਹ ਦੂਏ ਸਾਲ ਮੁੱਕ ਚੱਲੇ, ਹੋਰ ਪੈਕਟ ਤਾਂ ਨਹੀਂ ਪਿਆ ਉਹ ਉਹ ਦੂਇਆਂ ਦਾ ਉਹ ਉਹ ਪੀਸ ਆਪਣੇ ਕ੍ਰੋਸ ਆ, ਉਹ ਵਾਲੇ ਪੀਸ ਬੜੇ ਵਧੀਆ ਲੱਗਦੇ ਆ ਯਾਰ। ਇੱਧਰ ਹੋ ਗਿਆ ਨਾ, ਇੱਧਰ ਰਹਿੰਦਾ ਥੋੜਾ ਪਿੱਛੇ ਰਹਿੰਦਾ। ਲੈ ਜੀ, ਸ਼ਾਮਾਂ ਪੈ ਗਈਆਂ। ਸੋਨੂੰ ਨੇ ਇੱਧਰ ਵਾਲੀ ਕੰਧ ਦਾ ਤਾਂ ਨਵੇੜ ਛੱਡਿਆ, ਬਸ ਆ ਮਾੜਾ ਜਿਹਾ ਟੋਟਾ ਰਹਿ ਗਿਆ। ਆ ਲਓ ਜੀ, ਇੱਧਰ ਜਾਲੀ ਲੱਗ ਗਈ ਸਾਰੀ, ਪਰ ਉਹ ਮਾੜਾ ਸੀਮੈਂਟ ਦਾ ਫਰਕ ਆ ਉੱਥੇ, ਬਸ ਪਿੱਛੇ ਰਹਿ ਗਈ। ਲਾਈਟਾਂ ਬਲਦੀਆਂ। ਲੈ ਜੀ, ਕੇਜ਼ੇ ਵਾਲੀ ਕੰਧ ਵੀ ਹੋ ਗਈ ਆਪਣੀ ਜਿਹੜੀ ਪਿੱਛੇ ਰਹਿੰਦੀ ਤੀ। ਲਓ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।